ਰੋਜ਼ ਆ ਜਾਂਦੀ ਤੀ, ਰੋਜ਼ ਚੁਗਲੀਆਂ ਕਰਦੀ ਐ ਮੇਰੇ ਲਵੇ ਆ ਕੇ, ਕਦੇ ਕਿਸੇ ਦੀਆਂ ਕਦੇ ਕਿਸੇ ਦੀਆਂ। ਇਹ ਕੀ ਜਾਣੇ, ਕਦੇ ਗੱਪ ਛੱਡ ਦਿੰਦੀ ਐ, ਕਦੇ ਚੁਗਲੀਆਂ ਛੱਡਦੀ। ਅੱਜ ਮੈਂ ਮਾਰੂ ਗੱਪ, ਜਿਵੇਂ ਹਿਮਾਚਲ ਦਾ ਪਹਾੜ ਹੁੰਦਾ ਏਡੇ ਏਡੇ ਗੱਪ ਛੱਡੂ ਅੱਜ ਮੈਂ। ਦੇਖਦੀ ਤਾਂ ਜਾ। ਨੀ ਕਰੀਆਂ ਸੀ ਮਾਂ।
ਹਾਂ ਭੈਣੇ, ਕਰੀਆਂ ਆ ਜਾ ਲੰਘਿਆ।
ਕੁੜੇ ਕੀ ਕਰਦੀ ਐ ਤੂੰ? ਦੇਖਣਾ ਆ ਕੀ ਬਣਾਈ ਜੇ ਜਾਨੀ ਐ ਕੁੜੇ?
ਨੀ ਭੈਣੇ, ਗਿੱਠੀ ਬਣਾਉਂਦੀ ਸੀ ਸਿਆਲ ਵਾਸਤੇ।
ਨਹੀਂ ਤੂੰ ਛੱਡ ਪਰਾਂ, ਨਹੀਂ ਆ ਜਾ, ਨੀ ਦੁੱਖ ਸੁੱਖ ਕਰੀਏ ਆਪਾਂ।
ਨੀ ਭੈਣੇ, ਕੀ ਕਰੀਏ, ਸਾਰਾ ਦਿਨ ਨੀ ਕੰਮ ਮੁੱਕਦੇ ਹੈਗੇ।
ਹੋਰ ਨੀ ਕੁਛ ਨਹੀਂ ਹੁੰਦਾ, ਨੀ ਕੀ ਕਰਨੀਆਂ ਨੇ ਗਿੱਠੀਆਂ, ਨੀ ਆਪੀ ਪਾਈ ਜਾਣਗੀਆਂ।
ਨਾ ਭੈਣੇ, ਕਿੱਥੇ ਕੁੜੀ ਦਾ ਜਾਪਾ ਆਊਗਾ ਸਿਆਲ ਚ, ਕੰਮ ਆਊਗੀ।
ਹਾਂ ਨੀ ਮੇਰੀ ਮੇਰੀ ਗੱਲ ਸੁਣ ਭੈਣੇ, ਇਹ ਤਾਂ ਇਹਨਾਂ ਦੇ ਮੂਹਰੇ ਜਿੰਨਾ ਮਰਜ਼ੀ ਕੰਮ ਕਰਦੇ, ਕੋਈ ਨਹੀਂ ਨਿਆਮਦਾਰੀ ਦਿੰਦੀਆਂ।
ਕੋਈ ਨਾ ਭੈਣੇ, ਕਰਨਾ ਪੈਂਦਾ ਆਪਦਾ ਘਰ ਦਾ ਕੰਮ, ਆਪਾਂ ਕਦੇ ਕਿਸੇ ਦਾ ਕਰਦੇ।
ਦੱਸ, ਕੋਈ ਨਹੀਂ ਨਿਆਮਦਾਰੀ ਦਿੰਦਾ। ਹੋਰ ਨਾ, ਪਾਣੀ ਤਾਂ ਮੈਂ ਪੀ ਕੇ ਆਈ ਹਾਂ।
ਹੋਰ ਭੈਣੇ, ਪਾਣੀ ਲਿਆਵਾਂ ਭੈਣੇ?
ਹੋਰ ਦੱਸ।
ਠੀਕ ਹੈ ਭੈਣੇ, ਜਿਹੜਾ ਟਾਈਮ ਪਾਸ ਹੋਈ।
ਚੱਲ ਵਧੀਆ ਕੁੜੇ, ਆਹ ਬੇਰੀ ਜੀ ਲਾ ਰੱਖੀ ਹੈ ਕੁੜੇ, ਘਰੇ ਤਾਂ ਬਲਾਈ ਮਾੜੀ ਹੁੰਦੀ ਹੈ।
ਹੋਰ ਕਾਹਨੂੰ ਹੁੰਦੀ ਹੈ ਭੈਣੇ ਮਾੜੀ, ਬਥੇਰੇ।
ਹਾਏ ਕੁੜੇ ਭੈਣੇ,
ਹਾਂ ਭੈਣੇ।
ਕਿਧਰੇ ਬੇਰੀ ਕਿਧਰੇ ਨਾਰ ਹੈ ਕੁੜੇ, ਤਾਂ ਉਹੀ ਮਾੜੇ ਹੁੰਦੇ ਨੇ।
ਨਾ ਭੈਣੇ, ਕੀ ਮਾੜਾ ਹੁੰਦਾ, ਨਾਰ ਤਾਂ ਦੇਖ ਲੈ ਕਿੰਨੇ ਲੱਗ ਰਹੇ ਨੇ।
ਨਹੀਂ ਨਹੀਂ ਭੈਣੇ, ਤੂੰ ਛੋਟੀ ਐ ਹਜੇ, ਤੂੰ ਮੈਨੂੰ ਪੁੱਛ। ਨਾਰ ਤਾਂ ਘਰੇ ਨਾਰ ਜਦੋਂ ਆਹ ਕਰਦਾ ਹੈ, ਨਚਾਉਂਦਾ ਹੈ।
ਅੱਛਾ।
ਅੱਛਾ ਬੇਰੀ ਭੈਣੇ ਆਉਂਦੇ ਜਾਂਦੇ ਦੀ ਅੱਗੇ ਜਦੋਂ ਪੱਗ ਲੈ ਜੇ, ਉਹ ਮਾੜੀ ਹੁੰਦੀ ਹੈ।
ਭੈਣੇ, ਨਾਰ ਕਰਕੇ ਤਾਂ ਨਹੀਂ ਸਾਡੇ ਨਾਰ ਨੱਚਦਾ ਕਿਤੇ?
ਲੈ ਹੋਰ ਹੁਣ ਹਾਏ ਫੇਰ ਲੈ।
ਤਾਂ ਤਾਂ ਇੰਨੀ ਲੜਾਈ ਰਹਿੰਦੀ ਹੈ।
ਨਹੀਂ ਇਹ ਤਾਂ ਖੇਤ 'ਚ ਹੁੰਦੇ ਨੇ, ਘਰਾਂ 'ਚ ਨਹੀਂ ਹੁੰਦੇ। ਮੈਂ ਤੈਨੂੰ ਦੱਸਾਂ ਗੱਲ,
ਕੋਈ ਨਾ ਭੈਣੇ, ਮੈਂ ਇਹਨੂੰ ਪਟਵਾ ਕੇ ਨਾ ਖੇਤ ਚ ਲਵਾਉਂਗੀ ਉੱਥੇ।
ਖੇਤ 'ਚ ਲਵਾ ਦੇ।
ਕੋਈ ਨਾ ਭੈਣੇ, ਇਹ ਤਾਂ ਮੈਂ ਲਵਾ ਦੂੰਗੀ।
ਹੋਰ ਇਹ ਤਾਂ ਆਹ ਕਰਿਆ ਕਰ। ਹਾਏ ਕੁੜੇ, ਆਹ ਮੁੱਲ ਦੀਆਂ ਨੇ ਕਿ ਕਿਵੇਂ ਨੇ?
ਹਾਂ। ਨਾ ਭੈਣੇ, ਹੁਣ ਕਰਵਾ ਕੇ ਦਿੱਤੀਆਂ ਨੇ ਇਹਦੇ ਪਾਪੇ ਨੇ ਮੈਨੂੰ।
ਅੱਛਾ, ਆਹੀ ਕੁਛ ਬਸ।
ਹੋਰ ਕਿਉਂ ਲੈ, ਮੈਂ ਹੁਣ ਇਹ ਤਾਂ ਮੈਂ ਘਰੇ ਪਾ ਕੇ ਰੱਖਦੀ ਹਾਂ ਹੁਣ ਰੋਜ਼।
ਅੱਛਾ ਫਿਰ ਮੇਰੇ ਲਵੇ ਤਾਂ ਇਹ ਜਿੱਦਾਂ ਆਏ ਜੇ ਤਾਂ ਦੋ ਤਿੰਨ ਜੋੜੇ ਪਏ ਨੇ।
ਹਾਂ।
ਇੱਕ ਪੰਜ ਤੋਲਿਆਂ ਦਾ ਮੇਰੇ ਲਵੇ ਰਾਣੀ ਹਾਰ ਹੈ, ਦੇਖੋ।
ਅੱਛਾ ਭੈਣੇ।
ਹੈਂ, ਇੱਕ ਰਾਣੀ ਹਾਰ ਮੈਂ ਬਹੂ ਨੂੰ ਪਾਤਾ, ਉਹ ਇੱਕ ਮੈਂ ਰੱਖ ਲਿਆ। ਮੈਂ ਕਿਹਾ ਚੱਲ ਕਿਤੇ ਕੁੜੀ ਦੇ ਕੰਮ ਆ ਜਾਂਦਾ ਹੈ।
ਭੈਣੇ, ਰਾਣੀ ਹਾਰ ਤਾਂ ਮੇਰੇ ਕੋਲ ਵੀ ਹੈਗਾ, ਮੈਂ ਵਿਆਹ ਸ਼ਾਦੀ ਚ ਪਾਉਂਦੀ ਹਾਂ ਰਾਣੀ ਹਾਰ ਤਾਂ। ਹਾਂ, ਬਹੂ ਨੂੰ ਪਾ ਰੱਖਿਆ ਇੱਕ, ਇੱਕ ਕੁੜੀ ਨੂੰ ਪਾਤਾ।
ਅੱਛਾ। ਨਾ ਮੈਂ ਤਾਂ ਆਪਦੀਆਂ ਨਾਲ ਕਰਾਈਆਂ ਦੀ ਬਹੂ ਦੇ ਟੂਮਾਂ।
ਹੈਂ?
ਮਹਾ ਗੱਲ ਸੁਣ, ਜਿੰਨੀਆਂ ਬਹੂ ਦੀਆਂ ਉਨੀਆਂ ਮੇਰੀਆਂ, ਮਗਰੋਂ ਮੈਨੂੰ ਕੌਣ ਪੁੱਛੂਗਾ?
ਲੈ ਮੈਂ ਬਥੇਰੀਆਂ ਕਰਾ ਰੱਖੀਆਂ, ਦੇਖ ਚੂੜੀਆਂ ਕਰਾ ਰੱਖੀਆਂ ਨੇ, ਦੋ ਛਾਂਪਾਂ ਨੇ, ਦੋ ਹਜੇ ਪਈਆਂ ਨੇ। ਮੇਰੇ ਨਾ ਇਹ ਉਂਗਲ ਦੁਖਣ ਲੱਗੀ, ਇਹ ਤਾਂ ਕੱਢਤੀ ਭੈਣੇ।
ਨੀ ਛਾਂਪਾਂ ਤੇ ਮੇਰੇ ਲਵੇ ਬਲਾਈ ਪਏ। ਅੱਛਾ ਚਾਰ ਤਾਂ ਚੂੜੀਆਂ ਇੱਧਰ ਨੇ ਮੇਰੇ ਸਿਉਨੇ ਦੀਆਂ, ਚਾਰ ਇੱਧਰ ਨੇ। ਹੈਂ, ਅੱਛਾ ਚਾਰ ਬਹੂ ਨੂੰ ਕਰਾ ਕੇ ਦੇਤੀਆਂ।
ਹਾਂ
ਮੈਂ ਕਿਹਾ ਨਾ ਭਾਈ ਉਹਦੇ ਬਹੂ ਦੇ ਢਿੱਡ 'ਚ ਨਾ ਜਾਵੇ ਵੀ ਆਪ ਪਾਈ ਜਾਂਦੀ ਹੈ।
ਭੈਣੇ, ਮੇਰੀ ਗੱਲ ਸੁਣ ਭੈਣੇ, ਜਿਹਦੇ ਕੋਲੇ ਹੁੰਦਾ ਉਹ ਹੀ ਪਾਉਂਦਾ ਹੈ, ਜਿਹਦੇ ਕੋਲੇ ਨਹੀਂ ਹੁੰਦਾ ਉਹ ਕੀ ਪਾਊਗਾ?
ਨੀ ਭੈਣੇ,
ਇੰਨਾ ਮਹਿੰਗਾ ਸੋਨਾ ਹੋ ਰਿਹਾ, ਕਿੱਥੋਂ ਪਾ ਲੂਗਾ ਕੋਈ?
ਚੋਰ ਠੱਗ ਲੱਗ ਜਾਂਦੇ ਨੇ ਅੱਜ ਕੱਲ੍ਹ, ਸਿਉਨਾ ਕਿਹੜਾ ਪਾਉਂਦਾ ਹੈ?
ਨਹੀਂ ਦੇਖੀ ਜਾਊਗੀ ਜਦੋਂ ਕੋਈ ਕੱਢੂਗਾ।
ਦੱਸ ਕੋਈ ਤਾਂ ਨਹੀਂ ਦਿਖਾਵਾ ਜਿਹਾ ਕਰ ਰੱਖਿਆ ਕਿਤੇ?
ਨਾ ਭੈਣੇ, ਸੋਨੇ ਦੇ ਨਹੀਂ ਦਿਖਾਵਾ ਕੀ ਕਰੂੰ।
ਹੈਂ? ਅੱਛਾ ਨਾ ਮੈਂ ਤਾਂ ਨਹੀਂ ਭੈਣੇ, ਮੇਰੇ ਲਈ ਤਾਂ ਅੱਡੇ ਅੱਡੇ ਤਾਂ ਨਾ ਪਹਿਲਾਂ ਉਦੋਂ, ਹੁਣ ਦੁਬਾਰੇ ਰਿਵਾਜ ਆ ਗਿਆ।
ਨਾ ਭੈਣੇ।
ਮਾਂ ਗਾਹਾਂ ਮੇਰੇ ਪੋਤੀ ਦੇ ਕੰਮ ਆਉਣਗੀਆਂ, ਮੈਂ ਤਾਂ ਸੱਗੀ ਫੁੱਲ ਵੀ ਕਰਾ ਲਏ।
ਅੱਜ ਕੱਲ੍ਹ ਕੌਣ ਪਾਉਂਦਾ ਭੈਣੇ ਸੱਗੀ ਫੁੱਲ?
ਲੈ ਹੁਣ ਤਾਂ ਰਿਵਾਜ ਹੋ ਗਿਆ ਦੁਬਾਰੇ ਦੁਬਾਰੇ ਭੈਣੇ, ਆਪਾਂ ਤਾਂ ਕਰਾ ਲਏ। ਮਾਂ ਗਾਹਾਂ ਮੇਰੀ ਪੋਤੀ ਦੇ ਕੰਮ ਆਉਣਗੀਆਂ।
ਅੱਛਾ,
ਦੱਸ ਮਾਂ ਪੋਤੀ ਪਾ ਲਿਆ ਕਰੂਗੀ। ਚਲ ਇਹ ਤਾਂ ਚੱਲਦੇ ਹੀ ਰਹੇ ਨੇ, ਕੁਛ ਨਹੀਂ ਹੁੰਦਾ ਸੀ ਉਹਨਾਂ ਤਾਂ, ਖੈਰ ਕੋਈ ਮਾੜਾ ਨਹੀਂ ਭੈਣੇ।
ਕੀ ਕਰੀਏ, ਅਸੀਂ ਤਾਂ ਪਾ ਲੈਂਦੇ ਹਾਂ।
ਚੱਲ ਵਧੀਆ, ਚੱਲ ਪਾਈ ਰੱਖੋ ਭੈਣੇ, ਜਿਹਦਾ ਜੀ ਕਰਦਾ। ਮੇਰੇ ਤਾਂ ਕਿਤੇ ਦਿਲ ਜਾ ਨਹੀਂ ਮੰਨਿਆ ਪਾਉਣ ਨੂੰ। ਮੇਰੇ ਤਾਂ ਇਹ ਪਿੱਦੀ ਦਾ ਪਾਪਾ ਕਹਿੰਦਾ ਤੇਰੇ ਆਏ ਨੀ ਕਦੇ ਮੈਂ ਸਿਰਨੇ ਦੀਆਂ ਲੱਤਾਂ ਜੀਆਂ ਲਵਾ ਦਾਂ। ਮੈਂ ਆਖਿਆ ਆਪਣਾ ਗਮਾਂਡ ਨਹੀਂ ਹੈਗਾ ਕਿਸੇ ਕਰਮ ਦਾ, ਜੇ ਮੈਂ ਕਿਤੇ ਮੰਜੇ ਤੇ ਲਾ ਕੇ ਧਰਤੀਆਂ, ਮੈਂ ਉਰਾਂ ਪਰਾਂ ਹੋ ਗਈ, ਕੋਈ ਚੱਕ ਕੇ ਲੈ ਜੂਗੀ, ਫਿਰ ਕਿਹਦੀ ਮਾਂ ਨੂੰ ਮਾਸੀ ਆਖੂੰਗੀ ਮੈਂ?
ਅੱਛਾ ਭੈਣੇ। ਨਾ ਭੈਣੇ, ਕੋਈ ਪਤਾ ਨਹੀਂ ਹੈਗਾ ਕਿਸੇ ਦਾ।
ਅੱਜ ਕੱਲ੍ਹ ਪਤਾ ਹੀ ਨਹੀਂ ਹੈਗਾ ਭੈਣੇ।
ਨਾ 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 ਭੈਣੇ, ਆਪਾਂ ਨਹੀਂ ਕਿਸੇ ਦੀ ਤਸੱਲੀ।
ਹਾਂ ਹੋਰ ਦੱਸ ਫਿਰ। ਨਹੀਂ ਇਹ ਤਾਂ ਛੱਡ ਖਹਿੜਾ ਤੂੰ।
ਠੀਕ ਹੈ ਭੈਣੇ, ਜਿਹੜਾ ਟਾਈਮ ਪਾਸ ਹੋ ਜਾਂਦਾ।
ਹੋਰ ਸਬਜ਼ੀ ਭਾਜੀ ਲਾ ਰੱਖੀ ਖੇਤ?
ਲਾਈਆਂ ਸੀ, ਹੁਣ ਹੋਣ ਲੱਗੇ ਨੇ ਕੱਦੂ, ਹੁਣ ਤਾਂ ਲੱਗਣ ਲੱਗੇ।
ਨਹੀਂ ਸਾਡੇ ਤਾਂ ਨਾ ਪਿੱਦੀ ਦਾ ਪਾਪਾ ਬਰੇਟਿਆਂ ਵਾਲੇ ਬਰੇਟਿਆਂ ਦੀ ਜੁੰਨੀ ਬਰਾਟੀ ਚੋਂ ਭੈਣੇ ਵੀਹ ਤਾਂ ਪਤਾ ਨਹੀਂ ਕਾਹਦੇ ਦਿੱਤੇ, ਮੈਂ ਤਾਂ ਕਿਤੇ ਪੇਠੇ ਦੇ ਨੇ।
ਅੱਛਾ,
ਉਹ ਤਾਂ ਭੈਣੇ ਪਤਾ ਨਹੀਂ ਅੱਡ ਅੱਡ ਕੀ ਲੱਗਿਆ ਕੀ ਨਾ, ਕਿਸੇ ਤੋਂ ਨਾ ਚੱਕੇ ਜਾਣ।
ਐਡੇ ਐਡੇ ਕੀ ਲੱਗੇ, ਉਹਨਾਂ ਦਾ ਨਾਮ ਵੀ ਹੋਣਾ ਐਡੇ ਐਡੇ ਦਾ।
ਪੇਠਿਆਂ ਵਾਂਗੂ ਤੀ, ਪੇਠਿਆਂ ਵਾਂਗੂ।
ਨੀ ਕੀ ਹੈ ਤੂੰ ਵੀ ਭੈਣੇ, ਬਾਹਲੇ ਗੱਪ ਮਾਰਦੀਆਂ, ਬਸ ਰਹਿਣ ਦਿਆ ਕਰ।
ਨੀ ਪੇਠੀ ਦੀ ਜਾਏ ਖਾਣ। ਨੀ ਨੀ ਤੂੰ ਨਹੀਂ ਨੀ ਭੈਣੇ ਗੱਪ ਨੀ ਮੈਂ ਮਾਰਦੀ, ਨੀ ਸੱਚੀ ਗੱਲ ਹੈ।
ਨਾ ਭੈਣੇ, ਫਿਰ ਐਡੇ ਐਡੇ ਤਾਂ ਕਹਿਤਾ, ਉਹਨਾਂ ਦਾ ਨਾਮ ਵੀ ਹੋਣਾ ਐਡੇ ਐਡਿਆਂ ਦਾ।
ਨੀ ਪੇਠਿਆਂ ਵਰਗੇ ਦੀ ਭੈਣੇ, ਉਹ ਦੱਸੇ ਨੀ ਜੁਨੀ।
ਐਡੇ ਐਡੇ ਤਾਂ ਬਹੁਤ ਕੁਛ ਹੁੰਦਾ ਹੈ।
ਇਹ ਤਾਂ ਪਿੱਦੀ ਦਾ ਪਾਪੇ ਦਾ ਤਾਂ ਦਿਮਾਗ ਇਹ ਜੇ ਭੁੱਲ ਜਾਂਦਾ ਜਾਏ ਖਾਣੇ ਦੇ ਦਾ। ਫੇਰ ਉਦੋਂ ਬਾਅਦ ਭੈਣੇ ਮੁੰਡੇ ਨੇ ਤਾਂ ਆਨਲਾਈਨ ਤੇ ਪਾਤੇ, ਆਨਲਾਈਨ ਤੇ ਪਾ ਕੇ ਭੈਣੇ ਕੈਨੇਡਾ ਵਾਲੇ ਕਹਿੰਦੇ ਕਿ ਸਾਡੇ ਲਵੇ ਆਉਣੇ ਚਾਹੀਦੇ ਨੇ। ਉਰੋਂ ਭੈਣੇ ਚਾਰ ਚਾਰ ਜਾਣੇ ਚੱਕਿਆ ਕਰਨ। ਪਿੱਦੀ ਦਾ ਪਾਪਾ ਤਾਂ ਜਦੋਂ ਕਿ ਨਾ ਪੇਠੇ ਉਹਦੇ ਪੇਠੇ ਜਿਹਨੂੰ ਹੱਥ ਪਾਇਆ ਕਰੇ, ਉਹਦੇ ਤਾਂ ਜਾਏ ਖਾਣੇ ਦੇ ਤੇ ਪੱਦ ਨਿਕਲ ਜਾ ਕਰਨ ਮਗਰੋਂ।
ਨੀ ਮੈਂ ਮਰ ਜਾ ਭੈਣੇ।
ਮੈਂ ਆਖਿਆ ਵੇ ਮੁੰਡੇ ਇਹਨੂੰ ਨਾ ਚਕਾਓ ਵੇ, ਵੇ ਪੱਦਾਂ ਦੀ ਮੁਸਕ ਆਊਗੀ, ਹੋਰ ਗਾਹਾਂ ਕਿਸੇ ਨੇ ਵਿਕਣੇ ਨਹੀਂ ਹੈਗੇ। ਉਦੋਂ ਬਾਅਦ ਭੈਣੇ ਬੈਠਾ ਤਾਂ ਉਰੋਂ ਲਗਾਏ ਸੁਨਾਮ, ਸੁਨਾਮ ਤੋਂ ਪਟਿਆਲੇ, ਪਟਿਆਲੇ ਤੋਂ ਤਾਂ ਚੰਡੀਗੜ੍ਹ ਠੋਕੇ, ਚੰਡੀਗੜ੍ਹ ਤੋਂ ਭੈਣੇ ਜਹਾਜ਼ 'ਚ ਚੜ, ਜਹਾਜ਼ 'ਚ ਤਾਂ ਚਾਰ ਪੇਠੇ ਮਸਾਂ ਟਿਕੇ।
ਨਹੀਂ, ਮੈਨੂੰ ਐਂ ਤਾਂ ਦੱਸ ਦੇ, ਚੰਡੀਗੜ੍ਹ ਜਹਾਜ਼ ਕਿੱਥੋਂ ਜਾਂਦਾ, ਕਿੱਥੇ ਜਾਂਦਾ ਜਹਾਜ਼?
ਹੋਰ ਏਅਰਪੋਰਟ ਤੋਂ ਉੱਥੇ ਜਾਂਦਾ ਹੈ, ਆਹ ਕੈਨੇਡਾ, ਆਸਟ੍ਰੇਲੀਆ।
ਨੀ ਭੈਣੇ, ਨੀ ਭੈਣੇ, ਬਸ ਰਹਿਣ ਦੇ, ਗੱਪ ਮਾਰਨ ਤਾਂ ਲੱਗੀ ਕੋਈ ਚੱਜ ਦਾ। ਚੰਡੀ ਨੀ ਗੱਲ ਤਾਂ ਸੁਣ, ਕੈਨੇਡਾ ਤਾਂ ਦਿੱਲੀ ਤੋਂ ਜਾਂਦਾ ਜਹਾਜ਼, ਤੈਨੂੰ ਕਿਹਨੇ ਕਹਿਤਾ?
ਇੱਕ ਤਾਂ ਜਾਏ ਖਾਣੇ ਤੇ ਆਈ ਨਹੀਂ ਮੰਨਦੀ ਭੈਣੇ। ਨਹੀਂ ਬਸ ਨਹੀਂ ਤੂੰ ਤਾਂ ਨਹੀਂ ਉਹ ਨਹੀਂ ਬਾਗ ਜਾਂਦਾ। ਮੈਂ ਵੀ
ਨਹੀਂ ਜਾਂਦਾ ਹੈਗਾ, ਇਹ ਤਾਂ ਲੋਕਲ ਜਾਂਦੇ ਨੇ, ਜਿਵੇਂ ਹੈਦਰਾਬਾਦ ਵਗ ਗਿਆ, ਕਿਤੇ ਵੈਸ਼ਨੂੰ ਮਾਤਾ ਵਗ ਗਿਆ, ਇਹ ਇੱਥੇ ਜਾਂਦੇ ਨੇ, ਗੋਆ ਵਗ ਗਿਆ।
ਨਹੀਂ ਅਸੀਂ ਭੈਣੇ ਸਾਡਾ ਮੁੰਡਾ ਕਹਿੰਦਾ,
ਨੀ ਭੈਣੇ, ਬਾਹਲੇ ਗੱਪ ਮਾਰਦੀ ਏ ਤੂੰ ਤਾਂ, ਬਸ ਰਹਿਣ ਦਿਆ ਕਰ। ਕੀ ਕਹਿੰਦਾ ਸੋਡਾ ਮੁੰਡਾ?
ਇੱਕ ਤਾਂ ਭੈਣੇ ਐ ਨਹੀਂ ਗੱਲ ਸੁਣਦੀ ਤੂੰ ਤਾਂ, ਫਿਰ ਐਂ ਕਹਿੰਦੀ ਵੀ ਸਾਡੇ ਘਰੇ ਹੀ ਨਾ ਆਉਣ। ਹਾਂ ਨਾ ਫਿਰ ਤੂੰ ਐਂ ਕਹਿ ਕਰ ਫਿਰ, ਜਦੋਂ ਤੂੰ ਮੇਰੀ ਗੱਲ ਹੀ ਨਹੀਂ ਸੁਣਦੀ।
ਨਾ ਭੈਣੇ, ਆ ਜਾ ਕਰਨਾ ਭੈਣੇ, ਇਹ ਤਾਂ ਮੇਰਾ ਜੀ ਨਹੀਂ ਲੱਗਦਾ ਤੇਰੇ ਬਿਨਾਂ।
ਸਾਡਾ ਮੁੰਡੇ ਨੇ ਸਾਨੂੰ ਤਾਂ ਨਹੀਂ ਗੱਲ ਤਾਂ ਸੁਣ ਲੈ ਤੂੰ ਮੇਰੀ, ਵਿੱਚੋਂ ਹੀ ਭੌਂਕੀ ਜਾਂਦੀ ਐ, ਮੈਂ ਉਹੀ ਪਕਾਈ ਮਾਰੀ ਜਾਂਦੀ ਆ।
ਮੇਰੀ ਗੱਲ ਸੁਣ, ਸੁਣਾ ਤਾਂ ਤਾਂ ਜੇ ਤੂੰ ਸੱਚ ਕਵੇਂ। ਚੱਲ ਤੂੰ ਬੋਲ, ਪਰ ਮੈਂ ਤਾਂ ਬੋਲਦੀ ਨਹੀਂ, ਤੇਰੀ ਸੁਣ।
ਸਾਡਾ ਪਿਓ ਆਹ ਕਹਿੰਦਾ, ਮੁੰਡਾ ਕਹਿੰਦਾ ਬੀਬੀ ਤੁਸੀਂ ਨੇ ਜਾਣਾ ਚੰਡੀਗੜ੍ਹ? ਮੈਂ ਆਖਿਆ ਫਿਰ ਵਗ ਜਾਂਦੇ, ਦੇਖ ਆਉਂਦੇ ਆ।
ਚੱਲ ਉੱਥੇ ਕੁੜੀਆਂ ਦੀਆਂ ਸਹੇਲੀਆਂ ਦੀਆਂ ਮਨਾਈ ਮਨ ਹਾਏ ਕੁੜੇ, ਤੈਂ ਵੀ ਕਰਾ ਰੱਖੀਆਂ ਨੇ? ਨੀ ਜਾਏ ਖਾਣੇ।
ਨੀ ਭੈਣੇ, ਕਰਾ ਲੈਂਦੀ ਹਾਂ ਮੈਂ ਵੀ, ਇਹ ਕੀ ਹੁੰਦਾ ਹੈ?
ਨੀ ਨਾ ਨੀ ਉਹ।
ਮੇਰੀ ਕਿਹੜੀ ਉਮਰ ਹੈ ਹੁਣ ਤਾਂ? ਹਜੇ ਤਾਂ ਮੇਰੀ ਪੈਂਤੀ ਸਾਲ ਦੀ ਤਾਂ ਉਮਰ ਹੈ ਭੈਣੇ।
ਅੱਛਾ, ਉਹ ਵੀ ਕਰਾ ਲੈਣੀ ਹੈ ਜਿਹੜਾ ਮਿੱਟੀ 'ਚ।
ਨੀ ਤੂੰ ਬਾਜ਼ਾਰ 'ਚ ਜਾ ਕੇ ਦੇਖ, ਸੱਤਰ ਸੱਤਰ ਸਾਲ ਦੀਆਂ ਕਰਾਈ ਜਾਂਦੀਆਂ ਨੇ, ਉਹਨੇ ਮਾਸ ਵੀ ਐ ਪਿਲ ਪਿਲ ਕਰਦਾ। ਮੇਰਾ ਚਿਹਰਾ ਤਾਂ ਦੇਖ ਲੈ, ਹਜੇ ਵੀ ਗਲੋ ਪਿਆ ਨਾ।
ਕਮਾਲ ਹੋ ਗਈ ਜਾਏ ਖਾਣੇ।
ਕੀ ਐ ਕੀ ਮੈਂ ਬੁੜੀ ਹੋ ਗਈ ਲੈ ਤੇ ਨਾ ਭੈਣੇ, ਮੈਨੂੰ ਤਾਂ ਸ਼ੌਂਕ ਆ, ਮੈਂ ਤਾਂ ਚੜੇ ਮਹੀਨੇ ਕਰਾ ਕੇ ਆਉਂਦੀ ਹਾਂ, ਵੀਹ ਰੁਪਏ ਲੱਗਦੇ ਨੇ, ਕਿੱਡੀ ਗੱਲ ਹੈ।
ਨੀ ਨਾ ਤੇ ਨਾ ਤੇਰੇ ਦੁੱਖ ਨਹੀਂ ਲੱਗਦਾ? ਨਾ ਉਹ ਵੀ ਲੈ ਲੈ ਪੂਜਾ ਪੂਜਾ ਵੀ ਕਰਾ ਲੈਣੀ ਹੈ ਕੁੜੇ?
ਨਾ ਨਾ, ਉਹ ਨਹੀਂ ਮੈਂ ਕਦੇ ਕਰਾਈ ਭੈਣੇ, ਮੈਂ ਤਾਂ ਫੈਰਨ ਆਪਦੀ ਰੱਖਦੀ ਹਾਂ।
ਅੱਛਾ।
ਮੁੰਡੇ ਲਿਆ ਰੱਖੀ ਹੈ ਮੇਰੇ ਵਾਸਤੇ, ਮੈਂ ਤਾਂ ਉਹੀ ਰੱਖਦੀ ਹਾਂ।
ਮੈਂ ਤਾਂ ਅੱਜ ਫਿਰ ਬਿੱਦੀ ਦੇ ਪਾਪੇ ਨੂੰ ਕਹਿੰਦੀ ਆ ਵੀ ਮੈਂ ਕੀ ਲਾਉਣੀ ਆ ਕੁੜੇ, ਫੀਸ ਲੈ ਲੈ।
ਹੂੰ ਗੱਲ ਹੈ, ਮੈਂ ਤਾਂ ਮੁੰਡਾ ਲਿਆ ਦਿੰਦਾ ਭੈਣੇ। ਨਾ ਨਾ, ਫੈਰਨ ਲਵਲੀ।
ਅੱਛਾ, ਫੈਸਲਾ ਮੈਨੂੰ ਤਾਂ ਭੈਣੇ ਕਹਿਣਾ ਹੀ ਨਹੀਂ ਆਉਂਦਾ ਕੁੜੇ।
ਫੈਰਨ ਲਵਲੀ ਕੀ ਕਹਿਣਾ ਹੋਊਗਾ ਤੈਨੂੰ, ਜੇ ਕਿਤੇ ਲਾਈ ਹੋਵੇ ਤਾਂ ਤਾਂ
ਨੀ ਤੂੰ ਆ ਕਿੱਥੇ ਜੇ ਕਰਾ ਕੇ ਆਉਣੀ ਹੈ ਕੁੜੇ, ਜੇ ਮੈਂ ਕਰਾ ਲਾਂ?
ਨੀ ਸਿੰਮੀ ਦੇ ਕਰਾ ਕੇ ਆਉਂਦੀ ਹਾਂ ਮੈਂ ਤਾਂ ਬਾਜ਼ਾਰ 'ਚ।
ਕਿਤੇ ਦੁੱਖ ਜਾਂ ਤਾਂ ਨਾ ਲੱਗੇ?
ਨਾ ਨਾ, ਦੁੱਖ ਨਹੀਂ ਲੱਗਦਾ ਭੈਣੇ।
ਨੀ ਕਿਤੇ ਮੁੰਡੇ ਨਾ ਕਰਾ ਫੇਰ ਪਤਾ ਜੇ ਲੱਗਦਾ ਭਲਾ।
ਮੇਰੇ ਨਾਲ ਵਗ ਚੱਲੀ ਤੂੰ। ਲੈ ਕੇਰਾ ਤਾਂ ਲਾਲ ਲਾਲ ਹੋ ਜਾਂਦੀਆਂ ਨੇ ਅੱਖਾਂ। ਲਾਹੌਰ ਮੈਂ ਤਾਂ ਚੱਲ ਤੇਰੀ ਮਰਜ਼ੀ।
ਨੀ ਫਿਰ ਛੱਡ ਖੜ, ਮੈਂ ਨਹੀਂ ਕਰਾਉਂਦੀ ਭੈਣੇ। ਚੱਲ ਕਿਹੜਾ ਬਾਹਰ ਜਾਣਾ ਹੈ ਨਾ। ਨੀ ਉਹਨਾਂ ਦੇ ਵਿਆਹ 'ਚ ਚੱਲੇਂਗੀ ਤੂੰ?
ਕਿੰਨਾ
ਇਹਨਾਂ ਦੇ ਮੇਵੇ ਕੇ ਵਿਆਹ 'ਚ ਚੱਲੇਂਗੀ? ਮੁੰਡੇ ਦਾ ਵਿਆਹ ਹੈ।
ਵਗ ਚੱਲਾਂਗੇ, ਆਇਆ ਸੀ ਕਾਰਡ ਸਾਡੇ ਵੀ।
ਅੱਛਾ, ਗੀਤ ਗਾਇਆ ਮਾਗੇ?
ਹਾਂ।
ਨੀ
ਨਹੀਂ ਗਾਇਆ ਮੈਂ ਕਿ ਨੱਚਣ ਨੇ, ਮੈਂ ਤਾਂ ਬਾਹਲੀ ਸ਼ੌਂਕ।
ਨੀ ਮੈਂ ਤਾਂ ਇਹ ਗਾਉਂਗੀ ਭੈਣੇ।
ਨਹੀਂ ਕੱਲ ਗਣੇਸ਼ ਤੇਰਨ ਬਾਗੇ ਭੈਣੇ, ਇੱਥੋਂ ਟਰਾਲੀਆਂ ਕੱਢੀਆਂ ਆਪਣੇ ਪੈਲਸ 'ਚ ਪ੍ਰੋਗਰਾਮ।
ਹਾਂ। ਅੱਛਾ।
ਗਿਆਰਾਂ ਬਾਰਾਂ ਦਿਨ ਹੋ ਗਏ, ਆ ਗਈਆਂ ਬਾਗੀਆਂ, ਆ ਗਈਆਂ ਬਾਗੀਆਂ। ਕੱਲ੍ਹ ਤਾਂ ਗਣੇਸ਼ ਤੇਰ ਕੇ ਆਏ।